ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ ਆਈਪੀਐਸ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਸੀਗੀ ਨਸ਼ਾ ਤਸਕਰਾਂ ਨੂੰ ਫੜਨ ਲਈ ਔਰ ਨਸ਼ੇ ਨੂੰ ਠੱਲ੍ਹ ਪਾਉਣ ਲਈ, ਉਹਦੇ ਤਹਿਤ ਅੱਜ ਇੰਸਪੈਕਟਰ ਜਗਜੀਵਨ ਜੀ ਨੇ, ਜਿਹੜੇ ਆਪਣੇ ਨਾਰਕੋਟਿਕ ਸੈੱਲ ਇੰਚਾਰਜ ਨੇ, ਇਹਨਾਂ ਨੇ ਪ੍ਰਿਸਟਾਈਨ ਮਾਲ ਕੋਲ ਨਾਕੇ ਦੇ ਦੌਰਾਨ ਇੱਕ ਮੋਟਰਸਾਈਕਲ ਨੂੰ ਰਾਊਂਡ ਅਪ ਕੀਤਾ, ਜਿਹਦੇ ਉੱਪਰ ਦੋ ਨੌਜਵਾਨ ਸੀ, ਇੱਕ ਜੀਤੂ ਰਾਮ ਤੇ ਇੱਕ ਜੀਤੂ ਕੁਮਾਰ ਤੇ ਇੱਕ ਰਿਤੂ ਕੁਮਾਰ। ਇਹ ਘੁੰਗਰਾਲੀ ਤੋਂ ਬਿਲੋਂਗ ਕਰਦੇ ਨੇ। ਇਹਨਾਂ ਕੋਲੋਂ ਬੈਗ ਦੇ ਵਿੱਚ 1140 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਲੋਮੋਟਿਲ ਦੀਆਂ, ਜਿਹਦੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮੁਕੱਦਮਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਹੋਰ ਵੀ ਕਈ ਖੁਲਾਸੇ ਹੋਣੇ ਬਾਕੀ ਨੇ ਤੇ ਮੁਕੱਦਮਾ ਅਸੀਂ ਸਦਰ ਥਾਣਾ ਦਰਜ ਕੀਤਾ।
ਪਹਿਲਾਂ ਵੀ ਹੈਗੇ ਇਹਨਾਂ ਦੇ ਕੋਈ ਮਾਮਲੇ ਦਰਜ?
ਪਹਿਲਾਂ ਇੱਕ ਤੇ ਹੈ, ਮੈਂ ਕਿਹਾ ਜੀਤੂ ਤੇ ਕੋਈ ਸ਼ਰਾਬ ਦੇ ਪਰਚੇ ਦਰਜ ਨੇ, ਉਹ ਸਾਰਾ ਹੁਣ ਫਰਦਰ ਇਨਵੈਸਟੀਗੇਸ਼ਨ ਚ ਆ ਜਾਊਗਾ।
ਕੋਈ ਮੋਟਿਵ ਕੀ ਹੁੰਦਾ ਸੀ ਸਪਲਾਈ ਵਗੈਰਾ ਕਰਦੇ ਸੀ?
ਮੋਟਿਵ ਜੀ ਉਹੀ ਨਸ਼ੇ ਦੀ ਗੋਲੀਆਂ ਦੇ ਘੱਟ ਪੈਸੇ 'ਚ ਮਿਲ ਜਾਣੀਆਂ, ਜ਼ਿਆਦਾ ਵਿਕ ਜਾਣੀਆਂ, ਇਹੀ ਮੋਟਿਵ ਹੁੰਦਾ ਜਿਹੜੇ ਨਸ਼ਾ ਸਮਗਲਰ ਜਾਂ ਪੈਡਲਰ ਨੇ।
ਸਪਲਾਈ ਕੀ ਹੈ ਜੀ, ਕੰਮ ਕੀ ਕਰਦੇ ਸੀ ਇਹ?
ਇਹ ਕੰਮ ਤਾਂ ਹਲੇ ਕੀ ਕਰ ਰਹੇ ਨੇ?
ਨਹੀਂ।
ਹਾਂ, ਫੈਕਟਰੀ ਦੇ ਵਿੱਚ ਇਹ ਵਰਕ ਕਰ ਰਹੇ ਨੇ।
ਫੈਕਟਰੀ 'ਚ ਲੱਗੇ ਹੋਏ।
ਯਾਨੀ ਕਮਾਈ ਕਰਨ ਦਾ ਨਵਾਂ ਸਾਧਨ ਹੈ।
ਬਿਲਕੁਲ ਜੀ ਬਿਲਕੁਲ। ਅੱਜ ਕੱਲ੍ਹ ਜਿਹੜਾ ਇਹ ਮੋਡਸ ਆਪਰੈਂਡੀ ਜਿਹੜੇ ਸਮਗਲਰ ਨੇ ਜਾਂ ਜਿਹੜੇ ਡਰੱਗਸ ਵੇਚ ਰਹੇ ਆ, ਉਹੀ ਹੈ ਵੀ ਪੈਸਾ ਕਮਾਉਣਾ ਗਲਤ ਤਰੀਕੇ ਨਾਲ।